ਮਾਮਲਾ ਕੰਗਨਾ ਰਣੌਤ ਦਾ, ਏਅਰਪੋਰਟ ਤੇ ਵਾਪਰੀ ਘਟਨਾ, ਪੰਜਾਬ ਦੀ ਧੀ ਕੁਲਵਿੰਦਰ ਕੌਰ। ਅਸੀਂ ਉਸ ਘਰ ਦੇ ਵਿੱਚ ਪਹੁੰਚੇ ਹਾਂ ਜਿੱਥੇ ਜੰਮੀ ਪਲੀ ਕੁਲਵਿੰਦਰ ਕੌਰ ਤੇ ਕਦੋਂ ਫੌਜ ਦੇ ਵਿੱਚ ਭਰਤੀ ਹੁੰਦੀ ਹੈ ਤੇ ਉਸ ਪਰਿਵਾਰ ਦੇ ਵਿੱਚ ਮੌਜੂਦ ਆ। ਇੱਕ ਮੈਂ ਤੁਹਾਨੂੰ ਗੱਲ ਦੱਸ ਦਿਆਂ, ਏਸੀਆਂ 'ਚ ਬਹਿ ਕੇ ਬਿਆਨ ਦੇਣਾ ਤੇ ਹਕੀਕਤ 'ਚ ਕਿੱਦਾਂ ਦੇ ਲੋਕ ਵਸਦੇ, ਉਹਨਾਂ 'ਚ ਬਹੁਤ ਫਰਕ ਹੁੰਦਾ। ਏਸੀਆਂ 'ਚ ਬਹਿ ਕੇ ਬਿਆਨ ਦਿੱਤਾ ਕਿ ਖਾਲਿਸਤਾਨੀ ਲੋਕ ਆ ਤੇ ਇੱਥੇ ਆ ਕੇ ਦੇਖਿਆ ਕਿ ਇੱਕ ਸੰਘਣੀ ਦਰਖਤ ਦੀ ਛਾਂ ਦੇ ਥੱਲੇ ਪੂਰਾ ਪਰਿਵਾਰ ਇਕੱਠਾ ਹੋ ਕੇ ਬੈਠਾ, ਸਾਡੇ ਨਾਲ ਮੌਜੂਦ ਆ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸਭ ਚੜ੍ਹਦੀ ਕਲਾ ਚੋਂ ਜੀ?
ਆਨੰਦਮਈ ਆ ਜੀ।
ਕਿਰਪਾ ਪੂਰੀ?
ਪੂਰੀ ਚੜ੍ਹਦੀ ਕਲਾ ਜੀ।
ਇੱਕ ਨਾ ਪਹਿਲਾਂ ਇੱਥੇ ਹੀ ਸਪਸ਼ਟੀਕਰਨ ਤੇ ਆਪਾਂ ਗੱਲ ਕਰ ਲਈਏ। ਇੱਕ ਸੋਸ਼ਲ ਮੀਡੀਆ ਤੇ ਚੱਲ ਰਿਹਾ ਸਿਸਟਮ ਕਿ ਪਰਿਵਾਰ ਨੂੰ ਪੈਸੇ ਦੀ ਬੜੀ ਲੋੜ ਆ ਤੇ ਆਪਾਂ ਉਹਨਾਂ ਨੂੰ ਦੇਈਏ, ਕੋਈ 5 ਲੱਖ ਦੀ ਗੱਲ ਕਰ ਰਿਹਾ, ਕੋਈ 2 ਲੱਖ ਦੀ ਗੱਲ ਕਰ ਰਿਹਾ, ਕੋਈ ਕਿੱਦਾਂ ਦੀ ਗੱਲ ਕਰ ਰਿਹਾ। ਇਹਦੇ ਤੇ ਤੁਹਾਡਾ ਕੀ ਸਪਸ਼ਟੀਕਰਨ ਆ? ਤੁਹਾਡੇ ਨਾਲ ਗੱਲ ਹੋਈ ਜਿਹੜੇ ਲੋਕ ਪੋਸਟਾਂ ਪਾ ਰਹੇ ਏਦਾਂ ਪੈਸਾ ਇਕੱਠਾ ਹੋ ਰਿਹਾ?
ਦੇਖੋ ਜੀ, ਲੰਬੇ ਸਮੇਂ ਤੋਂ ਸੰਘਰਸ਼ ਲੜਦੇ ਆ ਰਹੇ ਆ ਔਰ ਰਣ ਮੈਦਾਨ ਦੇ ਵਿੱਚ ਆ, ਕਿਸਾਨੀ ਤੇ ਜਵਾਨੀ ਦੀ ਲੜਾਈ ਜਿਹੜੀ ਆਪਣੀਆਂ ਫਸਲਾਂ ਤੇ ਨਸਲਾਂ ਦੀ ਲੜਦੇ ਆ।
ਜੀ।
ਅਸੀਂ ਕੱਲ ਵੀ ਇਹ ਗੱਲ ਜਿਹੜੀ ਸਾਡੇ ਕੋਲ ਆਈ ਸੀ, ਉਦੋਂ ਹੀ ਬੇਨਤੀ ਕਰ ਦਿੱਤੀ ਸੀ ਕਿ ਸਾਰਿਆਂ ਨੂੰ ਬੇਨਤੀ ਆ ਭੈਣ ਭਰਾਵਾਂ ਨੂੰ ਵੀ ਤੁਹਾਡਾ ਪਿਆਰ ਹੀ ਬਹੁਤ ਮਿਲਿਆ ਵਾ। ਕੋਈ ਵੀ ਵੀਰ ਸਾਡੇ ਨਾਂ ਤੇ ਕਿਸੇ ਨੂੰ ਨਾ ਤਾਂ ਪੈਸਾ ਦੇਵੇ ਤੇ ਨਾ ਸਾਨੂੰ ਕੋਈ ਪੈਸਾ ਭੇਜੇ ਤੇ ਨਾ ਅਸੀਂ ਲੈਣਾ ਹੀ ਆ।
ਜੀ।
ਠੀਕ ਆ ਜੀ, ਇਹ ਗੱਲ ਅਸੀਂ ਕੱਲ ਜਿਹੜੀ ਉਹ ਸਪਸ਼ਟ ਕਰ ਦਿੱਤੀ ਹੈ ਤੇ ਤੁਹਾਡੇ ਰਾਹੀਂ ਵੀ ਇਹ ਗੱਲ ਕਹਿਣਾ ਚਾਹੁੰਦੇ ਹਾਂ।
ਜੀ, ਹੁਣ ਇਹ ਜਿਹੜੀ ਗੱਲ ਹੋਈ ਹੈ ਕੁਲਵਿੰਦਰ ਕੌਰ ਦੇ ਨਾਲ ਕੱਲ ਦੀ ਤੁਹਾਡੀ, ਕੋਈ ਉਸ ਤੋਂ ਬਾਅਦ ਕਿਸੇ ਤਰ੍ਹਾਂ ਦਾ ਕੋਈ ਰਾਬਤਾ ਕਾਇਮ ਹੋਇਆ? ਬੜੇ ਤਰ੍ਹਾਂ ਦੀਆਂ ਅਫਵਾਹਾਂ ਚੱਲ ਰਹੀਆਂ, ਕੋਈ ਕਹਿੰਦਾ ਸਸਪੈਂਡ ਕਰਤਾ, ਕੋਈ ਕਹਿੰਦਾ ਉਹਨਾਂ ਨੂੰ ਹਿਰਾਸਤ ਚ ਲੈ ਲਿਆ, ਕੋਈ ਕਹਿੰਦਾ ਡਿਸਮਿਸ ਕਰਤਾ, ਕੋਈ ਕਹਿੰਦਾ ਕਿਵੇਂ ਆ, ਕੋਈ ਕਹਿੰਦਾ ਕਿਵੇਂ ਆ, ਕੋਈ ਕਹਿੰਦਾ ਰਾਬਤਾ ਹੀ ਨਹੀਂ ਕਾਇਮ ਹੋ ਰਿਹਾ।
ਦੇਖੋ, ਸਾਡਾ ਜਦੋਂ ਸਾਨੂੰ 5:30, 6 ਵਜੇ ਮੀਡੀਆ ਰਾਹੀਂ ਪਤਾ ਲੱਗਦਾ ਵੀ ਕੰਗਨਾ ਰਣੌਤ ਦੇ ਕੁਲਵਿੰਦਰ ਕੌਰ ਵੱਲੋਂ ਜਿਹੜਾ ਵਾ ਚੰਡੀਗੜ੍ਹ ਦੇ ਵਿੱਚ ਥੱਪੜ ਮਾਰਿਆ ਗਿਆ ਵਾ, ਪਰ ਜਦੋਂ ਫੋਟੋ ਸਾਹਮਣੇ ਆਉਂਦੀ ਆ, ਕਿਉਂਕਿ ਕੁਲਵਿੰਦਰ ਕੌਰ ਨਾਂ ਤੇ ਹੋਰ ਵੀ ਨਾਂ ਕਾਫੀ ਆ, ਪਰ ਜਦੋਂ ਅਸੀਂ ਫੋਟੋ ਦੇਖੀ ਤੇ ਉਸ ਮੇਰੀ ਛੋਟੀ ਭੈਣ ਸੀਗੀ, ਅਸੀਂ ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਪਰ ਸਾਡਾ ਉਹਨਾਂ ਨਾਲ ਸੰਪਰਕ ਜਿਹੜਾ ਉਹ ਨਹੀਂ ਹੋਇਆ। ਪਰ ਜਿਹੜੀ ਮੀਡੀਆ ਦੇ ਵਿੱਚੋਂ ਫਿਰ ਗੱਲ ਨਿਕਲ ਕੇ ਆਈ ਵੀ ਥੱਪੜ ਮਾਰਨ ਦੀ ਵਜ੍ਹਾ ਜਿਹੜੀ ਆ ਵੀ ਉਹ ਆਪਣੀ ਡਿਊਟੀ ਤੇ ਤੈਨਾਤ ਸੀਗੇ, ਉਹਨਾਂ ਨੂੰ ਜਿਹੜਾ ਉਹਨਾਂ ਦਾ ਪਰਸ ਸੀਗਾ, ਫੋਨ ਸੀਗਾ, ਉਹ ਸਕੈਨ ਕਰਨ ਨੂੰ ਕਿਹਾ ਵੀ ਭਾਈ ਇਹਨੂੰ ਸਕੈਨਰ ਤੇ ਰੱਖੋ, ਇਹਦੇ ਵਿੱਚ ਦੀ ਤੁਸੀਂ ਲੰਘਾ ਕੇ ਲੈ ਜਾਓ। ਤੇ ਕੰਗਨਾ ਰਣੌਤ ਜਿਹੜੇ ਆ, ਅੱਧਾ ਬਾਲੀਵੁੱਡ ਦੇ ਵਿੱਚ ਵੀ ਜਿਹੜਾ ਵਾ ਉਹ ਲੋਕਾਂ ਦੇ ਨਾਲ ਜਿਹੜੇ ਉਹ ਲੜਦੇ ਝਗੜਦੇ ਰਹਿੰਦੇ ਆ, ਕਿਸੇ ਨਾਲ ਬਣਦੀ ਨਹੀਂ ਆ, ਉਹ ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੇ ਆ ਉਹ ਮੀਡੀਆ ਦੇ ਵਿੱਚ ਰਹਿੰਦੇ ਆ। ਤੇ ਉਹਨਾਂ ਨੇ ਉੱਥੇ ਜਿਹੜਾ ਵਾ ਇਹ ਤੋਂ ਮਨਾ ਕੀਤਾ ਜਾਂ ਤਲਖੀ ਪੈਦਾ ਹੋਈ, ਉੱਥੋਂ ਸਾਰਾ ਕੁਝ ਹੀ ਹੋਇਆ।
ਇੱਕ ਜਿਹੜਾ ਖਾਲਿਸਤਾਨੀ ਸ਼ਬਦ ਬੜਾ ਪ੍ਰਚਾਰਿਆ ਜਾ ਰਿਹਾ, ਕੰਗਨਾ ਤੋਂ ਪਹਿਲਾਂ ਵੀ ਹੋਇਆ ਸੀਗਾ, 100-100 ਰੁਪਏ ਦੀਆਂ ਜਦੋਂ ਆਪਣੀਆਂ ਮਾਤਾਵਾਂ ਨੂੰ ਇਹ ਗੱਲ ਕੀਤੀ ਗਈ ਆ, ਉਦੋਂ ਵੀ ਇਹ ਬਹੁਤ ਕੁਝ ਕਹਿੰਦਾ, ਉਹਨੇ ਫਿਰ ਇੱਕ ਵੀਡੀਓ ਪਾ ਕੇ ਇਹ ਗੱਲ ਰੱਖੀ ਹੈ।
ਇਹ ਦੇਖੋ ਜੀ, ਇਹ ਤਾਂ ਸਰਕਾਰ ਦੀ ਲਾਪਰਵਾਹੀ ਹੈ ਨਾ। ਜਦੋਂ ਕੰਗਨਾ ਰਣੌਤ ਜੀ ਨੇ ਬਿਆਨ ਦਿੱਤਾ ਵਾ 2020 ਤੇ 21 ਦੇ ਵਿੱਚ ਅੰਦੋਲਨ ਚੱਲਦੇ ਦੇ ਵਿੱਚ ਵੀ ਇਹ ਜਿਹੜੀਆਂ ਬੀਬੀਆਂ ਵਾ, ਇਹ ਟਕੇ ਟਕੇ ਦੀਆਂ ਬੀਬੀਆਂ ਵਾ, 100-100 ਰੁਪਈਆ ਜਿਹੜਾ ਵਾ ਇਹ ਦਿਹਾੜੀ ਤੇ ਆਈਆਂ ਵਾ, ਤੇ ਇਹਦੇ ਉੱਪਰ ਜਿਹੜਾ ਵਾ ਕੇਸ ਦਰਜ ਕੀਤਾ ਹੋਇਆ ਵਾ ਸਾਡੀਆਂ ਬੀਬੀਆਂ ਵੱਲੋਂ ਵੀ ਭਾਈ ਇਹਨਾਂ ਸਾਡੇ ਤੇ ਗਲਤ ਜਿਹੜਾ ਵਾ ਸ਼ਬਦਾਵਲੀ ਵਰਤੀ ਆ, ਸਾਡੀ ਮਾਨਸਤਾ ਜਿਹੜੀ ਉਹਨਾਂ ਨੂੰ ਠੇਸ ਪਹੁੰਚਾਈ ਆ। ਉਹ ਅਜੇ ਤੱਕ ਜਿਹੜਾ ਵਾ ਉਹ ਗਾਂਹ ਕੇਸ ਹੀ ਨਹੀਂ ਤੁਰਿਆ। ਜੇ ਉਹ ਤੁਰਿਆ ਹੁੰਦਾ ਤੇ ਸ਼ਾਇਦ ਅੱਜ ਮੇਰੀ ਛੋਟੀ ਭੈਣ ਜਿਹੜੀ ਉਹਨੂੰ ਇਹ ਕਹਿਣਾ ਨਾ ਪੈਂਦਾ ਵੀ ਜੋ ਤੂੰ ਅੱਜ ਬੋਲ ਰਹੀ ਆ, ਉਸ ਟਾਈਮ ਵੀ ਤੂੰ ਆਹ ਬਿਆਨ ਦਿੱਤਾ ਸੀ, ਉਹਦੇ ਵਿੱਚ ਵੀ ਮੇਰੀ ਮਾਂ ਤੇ ਭੈਣ ਜਿਹੜੀ ਉਹ ਸ਼ਾਮਲ ਸੀਗੇ। ਇਹ ਲਾਪਰਵਾਹੀ ਆ, ਕਿਤੇ ਕੇਸ ਜਿਹੜਾ ਉਹ ਗਾਂਹ ਨਹੀਂ ਤੁਰਿਆ, ਇਹਦੇ ਤੇ ਕੇਸ ਜਿਹੜਾ ਉਹ ਦਾਇਰ ਕੀਤਾ ਹੋਇਆ ਵਾ।
ਜਿਹੜੀ ਉਹਦੀ ਸ਼ਬਦਾਵਲੀ ਸੀ, ਪਰਿਵਾਰ ਮੰਗ ਕਰ ਰਿਹਾ ਕਿ ਉਹਦੇ ਤੇ ਵੀ ਪਰਚਾ ਹੋਣਾ ਚਾਹੀਦਾ ਕੰਗਨਾ ਤੇ ਜਿਹੜੀ ਕੱਲ ਵਰਤੀ ਹੈ।
ਹਾਂ, ਉਹਦੇ ਤੇ ਤਾਂ ਬਣਦਾ ਵਾ। ਉਹ ਤਾਂ ਪੂਰੇ ਪੰਜਾਬ ਵੱਲੋਂ ਸਾਰਾ ਦੇਸ਼ ਜਿਹੜਾ ਵਾ ਆਪਣੇ ਕਾਨੂੰਨ ਪਸੰਦ ਲੋਕ ਆ, ਉਹ ਸਾਰੇ ਹੀ ਕਹਿ ਰਹੇ ਆ ਵੀ ਕੰਗਣਾ ਰਣੌਤ ਜੀ ਨੇ ਦੁਬਾਰਾ ਫੇਰ ਜਿਹੜਾ ਉਹ ਬਿਆਨ ਦਿੱਤਾ ਵਾ। ਪਹਿਲਾਂ ਤੇ ਇਹ ਵੀ ਆ ਰਿਹਾ ਵੀ ਉਹਨੇ ਕਿਹਾ ਕੌਰ ਖਾਲਿਸਤਾਨੀ, ਜਿਹੜਾ
ਜਿੱਥੋਂ ਕੰਮ ਸ਼ੁਰੂ ਹੋਇਆ।
ਜਿੱਥੋਂ ਕੰਮ ਸ਼ੁਰੂ ਨਹੀਂ, ਕੰਮ ਸ਼ੁਰੂ ਹੁੰਦਾ ਵਾ ਮੋਬਾਈਲ ਤੋਂ ਤੇ ਉਹਦੇ ਪਰਸ ਤੋਂ ਵੀ। ਮੈਂ ਉਹਨਾਂ ਕਿਹਾ ਵੀ ਇਹਨੂੰ ਸਕੈਨ ਕਰਕੇ ਨਿਕਲੂਗਾ, ਇਹਦੇ ਵਿੱਚ ਰੱਖੋ। ਉਹਨਾਂ ਨੇ ਜਿਹੜੀ ਆਪਣੀ ਹੈਂਕੜਬਾਜ਼ੀ ਦਿਖਾਈ ਆ, ਕਿਉਂਕਿ ਪਹਿਲਾਂ ਤੇ ਉਹ ਆਪਣੇ ਅਦਾਕਾਰ ਸੀਗੇ, ਉਹ ਤੋਂ ਨਹੀਂ ਸੀ ਮਾਣ, ਹੁਣ ਉਹ ਐਮਪੀ ਬਣੇ ਆ। ਚਲੋ ਅਜੇ ਉਹਨਾਂ ਸਹੁੰ ਚੱਕਣੀ ਆ, ਸਹੁੰ ਚੱਕਣ ਤੋਂ ਪਹਿਲਾਂ ਹੀ ਚਲੋ ਐਮਪੀ ਬਣ ਗਏ ਆ, ਲੋਕਾਂ ਦੇ ਚੁਣੇ ਹੋਏ ਮੰਡੀ ਤੋਂ ਨੁਮਾਇੰਦੇ ਆ। ਪਰ ਉਹਨਾਂ ਨੇ ਜਿਹੜੀ ਆ ਇੱਥੋਂ ਤੂੰ ਤੂੰ ਮੈਂ ਮੈਂ ਹੋਈ ਆ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸਿੱਧਾ ਕਹਿ ਸਕਦੇ ਆ ਵੀ ਵਾਧ ਘਾਟ ਹੋਈ ਆ, ਉਹਦੇ ਵਿੱਚੋਂ ਇਹ ਸਾਰਾ ਕੁਝ ਹੋਇਆ ਵਾ। ਉਹ ਤੋਂ ਦੂਸਰੇ ਜਿਹੜਾ ਅਗਾੜੀ ਉਹਨਾਂ ਬਿਆਨ ਦਿੱਤਾ, ਉਹ ਵੀ ਬੜਾ ਘਾਤਕ ਆ। ਉਹ ਵੀ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜਾ ਵਾ ਉਹਦੇ ਤੋਂ ਖਤਰਾ ਵਾ। ਉਹ ਕਹਿ ਰਿਹਾ ਵੀ ਇਹ ਪੰਜਾਬ ਦੇ ਵਿੱਚ ਜਿਹੜਾ ਵਾ ਉਹ ਆਤੰਕਵਾਦ ਜਿਹੜਾ ਵਾ ਉਹ ਪੈਦਾ ਹੋ ਰਿਹਾ ਵਾ। ਇਹ ਬਿਆਨ ਜਿਹੜਾ ਕੰਗਣਾ ਰਣੌਤ ਜੀ ਨੇ ਦਿੱਤਾ ਵਾ, ਇਹ ਬੜਾ ਘਾਤਕ ਆ, ਇਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਤੇ ਕਿਸਾਨ ਜਥੇਬੰਦੀਆਂ ਨਾਲ ਖੜੀਆਂ, ਪੂਰਾ ਸਾਥ ਦਿੱਤਾ। ਕਈ ਤਰ੍ਹਾਂ ਦੇ ਬਿਆਨ ਆ ਰਹੇ ਨੇ ਕਿ ਖੜਨਗੇ ਕਿ ਨਹੀਂ ਖੜਨਗੇ, ਪਰਿਵਾਰਾਂ ਨਾਲ ਬਹੁਤ ਘੱਟ ਪਹਿਲਾਂ ਲੋਕ ਖੜਦੇ ਵੀ ਰਹੇ ਆ।
ਦੇਖੋ, ਕਿਸਾਨ ਜਥੇਬੰਦੀਆਂ, ਮੈਂ ਖੁਦ ਇੱਕ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਜ਼ਿਲ੍ਹੇ ਦਾ ਆਗੂ ਹਾਂ ਔਰ ਬਹੁਤ ਵੱਡੀ ਜਥੇਬੰਦੀ ਸੰਸਥਾ ਦਾ ਮੈਂ ਮੈਂਬਰ ਹਾਂ, ਜਿਹੜੀ WTO ਦੇ ਨਾਲ ਮੱਥਾ ਲਾ ਕੇ ਬੈਠੀ ਆ, ਜਿਹੜੀ ਮੋਦੀ ਸਰਕਾਰ ਨਾਲ ਮੱਥਾ ਲਾ ਕੇ ਬੈਠੀ ਆ, ਜਿਹੜੀ ਵਿਸ਼ਵ ਵਪਾਰ ਸੰਸਥਾ ਦੇ ਨਾਲ ਮੱਥਾ ਲਾ ਕੇ ਬੈਠੀ ਆ। ਔਰ ਸਾਡੇ ਦੋਵਾਂ ਫੋਰਮਾਂ ਵੱਲੋਂ ਜਦੋਂ ਇਹ ਕੱਲ੍ਹ ਗੱਲ ਹੋਈ ਆ ਤੇ ਉਦੋਂ ਹੀ ਉਹਨਾਂ ਨੇ ਜਿਹੜਾ ਵਾ ਇਸ ਤੇ ਆਪਣਾ ਬਿਆਨ ਜਿਹੜਾ ਦਿੱਤਾ ਵੀ ਜੇ ਉੱਥੇ ਉਸ ਕੁੜੀ ਦੇ ਨਾਲ, ਕੁਲਵਿੰਦਰ ਕੌਰ ਨਾਲ, ਜਿਹੜੀ ਮੇਰੀ ਭੈਣ ਆ, ਵੀ ਉਹਦੇ ਨਾਲ ਕੋਈ ਵੀ ਧੱਕਾ ਵਿਤਕਰਾ ਹੁੰਦਾ, ਜਾਤੀ ਹੁੰਦਾ ਤੇ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਅੱਜ ਹੁਣੇ ਮੈਂ ਜਿਹੜੀ ਕਾਨਫਰੰਸ ਹੋਈ ਆ ਕਿਸਾਨ ਜਥੇਬੰਦੀਆਂ ਦੀ, ਦੋਵਾਂ ਫੋਰਮਾਂ ਦੀ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ, ਕਿਸਾਨ ਮਜ਼ਦੂਰ ਮੋਰਚੇ ਦੀ ਤੇ ਕਿਸਾਨ ਮਜ਼ਦੂਰ ਗੈਰ ਰਾਜਨੀਤਿਕ ਦੀ, ਉਹ ਹੁਣ ਥੋੜ੍ਹੇ ਚਿਰ ਤੱਕ ਜਿਹੜਾ ਵਾ ਉਹ ਆਪਣੇ DGP ਨੂੰ ਜਿਹੜਾ ਵਫਦ ਜਿਹੜਾ ਉਹ ਮਿਲ ਰਿਹਾ ਇਸੇ ਮਸਲੇ ਤੇ। ਔਰ 9 ਤਰੀਕ ਦੀ ਉਹਨਾਂ ਕਾਲ ਦੇਤੀ ਆ ਵੀ 9 ਤਰੀਕ ਨੂੰ ਜਿਹੜਾ ਵਾ ਅੰਬ ਸਾਹਿਬ ਇਕੱਠੇ ਹੋ ਕੇ ਤੇ SSP ਨੂੰ ਜਿਹੜਾ ਵਾ ਉਹ ਮੰਗ ਪੱਤਰ ਦਿੱਤਾ ਜਾਊਗਾ ਕਿ ਬਿਲਕੁਲ ਉੱਥੇ ਜਿੰਨੇ ਵੀ ਆ, ਕੋਈ ਇਹ ਨਹੀਂ ਹੈਗਾ, ਜਿੰਨੇ ਵੀ ਮੁਲਾਜ਼ਮ ਉੱਥੇ ਕੰਮ ਕਰਦੇ ਆ, ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਅਸੀਂ ਕਿਸੇ ਦੇ ਨਾਲ ਵੀ ਜਿਹੜਾ ਉਹ ਧੱਕਾ ਨਹੀਂ ਹੋਣ ਦਿੱਤਾ ਜਾਊਗਾ।
ਤੁਹਾਨੂੰ ਲੱਗਦਾ ਕਿ ਉੱਥੇ ਪਰਚਾ ਨਾ ਹੋ ਜੇ ਜਾਂ ਕਾਰਵਾਈ ਨਾ ਹੋ ਜੇ, ਨੌਕਰੀ ਡਿਸਮਿਸ ਨਾ ਹੋ ਜੇ, ਇਸ ਚੀਜ਼ ਲਈ ਵਫਦ ਮਿਲ ਰਿਹਾ ਜਾਂ ਹੋਰ ਕੋਈ ਗੱਲ ਹੈਗੀ ਉਹਦੇ 'ਚ?
ਨਹੀਂ, ਨਹੀਂ, ਇਸੇ ਚੀਜ਼ ਦੀ ਮਿਲ ਰਿਹਾ ਵੀ ਦੇਖੋ, ਜੇ ਉਹ ਆਪਣੀ ਸਿਕਿਉਰਿਟੀ ਤੇ ਖੜੇ ਆ, ਉਹਨਾਂ ਨੇ ਪਰਸ ਚੈੱਕ ਕਰਨਾ ਵਾ, ਉਹਨਾਂ ਨੇ ਫੋਨ ਵੀ ਚੈੱਕ ਕਰਨਾ ਵਾ। ਕਾਨੂੰਨ ਤਾਂ ਸਾਰਿਆਂ ਵਾਸਤੇ ਇੱਕੋ ਹੀ ਆ ਨਾ। ਇਹ ਥੋੜ੍ਹੀ ਆ ਵੀ ਜਿਹੜਾ ਆਮ ਬੰਦਾ ਵਾ ਉਹਦੇ ਤੇ ਬੂਟ ਵੀ ਲੁਹਾਏ ਜਾਂਦੇ ਉੱਥੇ, ਜਰਾਬਾਂ ਵੀ ਲੁਹਾਈਆਂ ਦਸਤਾਰਾਂ ਤੱਕ ਲੁਹਾਈਆਂ ਜਾਂਦੀਆਂ ਹਨਾ।
ਦਸਤਾਰ ਤੱਕ ਲੁਹਾ ਲਈ ਜਾਂਦੀ ਹੈ,
ਤੇ ਜਿਹੜੀ ਕੰਗਣਾ ਰਣੌਤ ਆ, ਕੀ ਆਪਾਂ ਕੀ ਇਹ ਤੇ ਭਰੋਸਾ ਕਰ ਸਕਦੇ ਆ? ਕੀ ਪਤਾ ਕਿਸੇ ਦੀ ਨੀਤ ਕਦੋਂ ਬਦਲ ਜੇ, ਉਹਦਾ ਫਿਰ ਜ਼ਿੰਮੇਵਾਰ ਕੌਣ ਆ ਜੇ ਕੋਈ ਦੁਰਘਟਨਾ ਹੋ ਜੇ ਤੇ? ਇਸ ਕਰਕੇ ਉਹਨਾਂ ਨੇ ਆਪਣੀ ਡਿਊਟੀ ਜਿਹੜੀ ਆ ਤਨਦੇਹੀ ਦੇ ਨਾਲ ਨਿਭਾਈ ਆ। ਸਾਨੂੰ ਇਸ ਚੀਜ਼ ਦਾ ਮਾਣ ਵੀ ਆ ਵੀ ਉਹਨਾਂ ਨੇ ਆਪਣੀ ਡਿਊਟੀ ਜਿਹੜੀ ਨਿਭਾਈ ਆ। ਉਹਨਾਂ ਨੇ ਇਹ ਨਹੀਂ ਦੇਖਿਆ, ਉਹ ਡਰੇ ਨਹੀਂ ਵੀ ਤੂੰ ਐਮਪੀ ਹੋਵੇਂਗੀ ਠੀਕ ਆ, ਪਰ ਤੈਨੂੰ ਜਿਹੜੀ ਆ ਸਾਡੀ ਸਿਕਿਉਰਿਟੀ ਹੈ ਇਹਦੇ ਵਿੱਚ ਦੀ ਪੂਰਾ ਜਿਹੜਾ ਵਾ ਲੰਘ ਕੇ ਜਾਣਾ ਪਊਗਾ।
ਜੀ, ਪਰਿਵਾਰ ਦੇ ਪਿਛੋਕੜ ਬਾਰੇ ਵੀ ਕਿਸ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ? ਵੈਸੇ ਪਰਿਵਾਰ ਦਾ ਪਿਛੋਕੜ ਹੈ ਕੀ ਹੈ ਪਿੱਛੇ?
ਦੇਖੋ ਜੀ, ਪਰਿਵਾਰ ਸਾਡਾ ਖੇਤੀਬਾੜੀ ਦੇ ਨਾਲ ਜੁੜਿਆ ਹੋਇਆ ਵਾ। ਪਿਛੋਕੜ ਦੇ ਵਿੱਚ ਸਾਡਾ ਮੇਰਾ ਦਾਦਾ ਵੀ ਜ਼ਮੀਂਦਾਰ ਰਿਹਾ ਵਾ ਔਰ ਸਾਡੇ ਜਿਹੜੇ ਚਾਚੇ ਤਾਏ ਆ, ਪੰਜ ਭਰਾ ਜਿਹੜੇ ਆ ਉਹ ਫੌਜ 'ਚ ਰਹੇ ਆ। ਸਾਡੇ ਦਾਦੇ ਹੋਣੀ ਤਿੰਨ ਭਰਾ ਵਾ, ਤਿੰਨਾਂ ਦੇ ਪੰਜ ਪੰਜ ਮੁੰਡੇ ਆ। ਉਹਨਾਂ ਚੋਂ ਸਾਡੇ ਤਿੰਨ ਤੇ ਸਾਡੇ ਦੇ ਦੋ ਦੂਜੇ ਪਰਿਵਾਰ ਦੇ ਵਿੱਚੋਂ ਫੌਜ 'ਚ ਰਹੇ ਆ, ਕੈਪਟਨ ਵੀ ਰਹੇ ਆ, ਸੂਬੇਦਾਰ ਵੀ ਆਏ ਆ। 71 ਦੀ 65 ਦੀ ਉਹਨਾਂ ਲੜਾਈ ਵੀ ਲੜੀ ਆ, ਬੜੇ ਵੱਡੇ ਅਹੁਦਿਆਂ ਤੇ ਜਿਹੜੇ ਉਹ ਰਿਟਾਇਰਮੈਂਟ ਲੈ ਕੇ ਆਏ ਆ। ਕੋਈ ਇਦਾਂ ਦੀ ਗੱਲ ਨਹੀਂ ਹੈਗੀ ਦੇਸ਼ ਪ੍ਰਤੀ।
ਮਤਲਬ ਕਿ ਇਹ ਤੁਹਾਡੇ ਭਾਈ ਸਾਹਿਬ, ਤੁਸੀਂ ਭਾਈ ਸਾਹਿਬ ਹੋ?
ਹਾਂ, ਹਾਂਜੀ ਹਾਂ।
ਤੁਹਾਡਾ ਪਰਿਵਾਰ ਦਾ ਪਿਛੋਕੜ ਪਿੱਛੇ ਪੂਰਾ ਮਤਲਬ ਕਿ ਡਿਊਟੀਆਂ ਨਿਭਾਉਂਦਾ ਰਿਹਾ ਤੇ ਫਿਰ ਅੱਜ ਕਿਉਂ ਖਾਲਿਸਤਾਨੀ ਕਿਹਾ ਜਾਂਦਾ?
ਇਹ ਕੰਗਣਾ ਨੂੰ ਪੁੱਛੋ ਨਾ ਕਿਉਂ ਕਹਿ ਰਹੀ ਆ। ਸਾਡੇ ਜਮਾਂਦਾਰ ਜੀ ਸਾਡੇ ਦਾਦਾ ਜੀ ਹੋਏ ਆ, ਸਾਡੇ ਡੈਡੀ ਜੀ ਮੇਰੇ ਖੁਦ ਫੌਜੀ ਰਿਟਾਇਰਮੈਂਟ ਆ, ਇੱਕ ਤਾਇਆ ਜੀ ਸਾਡੇ ਕੈਪਟਨ, ਸੂਬੇਦਾਰ ਤਾਇਆ ਜੀ, ਸਾਡਾ ਪੰਜ ਪੰਜ ਸਾਡੇ ਛੋਟੇ ਜਾਣੀ ਡੈਡੀ ਹੋਣੀ ਤੇ ਛੇਵਾਂ ਸਾਡਾ ਦਾਦਾ ਜੀ ਵੱਡਾ, ਇਹ ਆਰਮੀ ਚੋਂ ਰਿਟਾਇਰ ਹੋਏ ਆ। ਹਾਂਜੀ, ਤੇ ਜਿਹੜੇ ਹੁਣ ਉਹ ਹੋਰ ਡਿਊਟੀਆਂ ਕਰਨ ਦੇ ਏਅਰਪੋਰਟਾਂ ਤੇ, ਉਹ ਸਾਰੇ ਖਾਲਿਸਤਾਨੀ ਹੋ ਗਏ ਆ। ਜੇ ਕਿਤੇ ਉਹਨਾਂ ਨੇ ਸਾਡੀ ਲੜਕੀ ਨੇ ਕਹਿਤਾ, ਸਾਡੀ ਕੁੜੀ ਨੇ ਕਹਿਤਾ, ਭੈਣ ਸਾਡੀ ਨੇ ਕਹਿਤਾ ਵੀ ਤੂੰ ਆ ਚੈੱਕ ਕਰਾ ਆਪਦਾ ਸਮਾਨ, ਤੇ ਉਹ ਖਾਲਿਸਤਾਨੀ ਹੋ ਗਈ। ਹਾਂਜੀ, ਤੇ ਜੇ ਕਦੇ ਉਹ ਸਮਾਨ ਹੋਰ ਗਾਂਹ ਲੈ ਕੇ ਜਾਂਦੀ, ਕੋਈ ਜ਼ਹਿਰੀਲੀ ਵਸਤੂ ਬਰਾਮਦ ਹੋ ਜਾਂਦੀ ਉਹ ਤੋਂ, ਤੇ ਇਹ ਨਾ ਚੈੱਕ ਕਰਦੀ ਤੇ ਫੇਰ ਵੀ ਮਾੜੀ ਗਈ।
ਇਹਦੀ ਨੌਕਰੀ ਤਾਂ ਗਈ ਸੀ।
ਹਾਂ, ਫਿਰ ਉਵੇਂ ਜਾਂਦੀ ਸੀ ਹਨਾ।
ਇਹ ਤੇ ਨੌਕਰੀ ਗਈ। ਹਾਂਜੀ, ਫੇਰ ਵੀ ਗਈ। ਉਹਨੇ ਆਪਦੀ ਬਹੁਤ ਇਮਾਨਦਾਰੀ ਨਾਲ, ਸਾਡਾ ਪਰਿਵਾਰ ਮੁੱਢ ਤੋਂ ਹੀ ਇਮਾਨਦਾਰੀ ਨਾਲ ਨੌਕਰੀ ਕੀਤੀ ਆ, ਇਮਾਨਦਾਰੀ ਨਾਲ ਰਹੇ ਆ। ਅੱਜ ਤੱਕ ਵੀ ਕੋਈ ਉਂਗਲ ਨਹੀਂ ਖੜੀ ਕਰ ਸਕਦਾ ਵੀ ਕੋਈ ਕਿਸੇ ਨਾਲ ਧੋਖਾ ਕੀਤਾ ਹੋਵੇ ਜਾਂ ਠੱਗੀ ਮਾਰੀ ਹੋਵੇ। ਇਮਾਨਦਾਰ ਪਰਿਵਾਰ ਸਾਡਾ, ਇਮਾਨਦਾਰੀ ਨਾਲ ਉਹਨੇ ਆਪਦਾ ਕੰਮ ਕੀਤਾ ਵਾ, ਸਾਨੂੰ ਫਿਕਰ ਵਾ।
ਪਿੰਡ ਤੋਂ ਬਹੁਤ ਹਟ ਕੇ ਬੈਠੇ ਹੋਏ ਆ, ਇੱਥੇ ਪੜ੍ਹਨਾ ਲਿਖਣਾ ਤਾਂ ਬਹੁਤ ਪਿੰਡਾਂ ਕਾਲਜਾਂ ਤੱਕ ਸਕੂਲਾਂ ਤੱਕ ਪੜ੍ਹਨਾ, ਇੱਥੋਂ ਹੀ ਕੁਲਵਿੰਦਰ ਕੌਰ ਪੜ੍ਹ ਕੇ ਸਕੂਲਾਂ ਕਾਲਜਾਂ
ਹਾਂਜੀ
ਇੱਥੋਂ ਹੀ
ਤੱਕ।
ਹਾਂਜੀ, ਸਾਡੀ ਭੈਣ ਇੱਥੋਂ ਸਾਈਕਲ ਤੇ ਪੜ੍ਹਨ ਜਾਂਦੀ ਰਹੀ ਆ ਉਦੋਂ। ਹੁਣ ਤੇ ਇੱਥੋਂ
ਕਿੰਨੇ ਕਿਲੋਮੀਟਰ ਇੱਥੋਂ?
5.5 ਕਿਲੋਮੀਟਰ।
6 ਕਿਲੋਮੀਟਰ, 6 ਕਿਲੋਮੀਟਰ ਇੱਥੋਂ ਜਾਂਦੀ ਰਹੀ ਪੂਰਾ। ਤਲਵੰਡੀ ਚੌਧਰੀਆਂ ਸਾਡੇ 6 ਕਿਲੋਮੀਟਰ ਆ। ਹੁਣ ਤੇ ਸੜਕਾਂ ਬਣ ਗਈਆਂ ਸਾਰਾ ਕੁਝ, ਉਦੋਂ ਪਾਣੀ ਆਉਂਦੇ ਹੁੰਦੇ ਸੀ ਆ, ਬੰਨ ਵੀ ਨਹੀਂ ਹੁੰਦਾ, ਕਈ ਵਾਰ ਤੁਰ ਕੇ ਜਾਣਾ ਪੈਂਦਾ ਸੀ। ਬਹੁਤ ਮਿਹਨਤ ਕੀਤੀ ਸਾਡੀ ਭੈਣ ਨੇ ਤੇ ਉਹਨੂੰ ਇਨਸਾਫ ਮਿਲਣਾ ਚਾਹੀਦਾ ਵਾ। ਬਾਕੀ ਜਿਹੜਾ ਥੱਪੜ ਥੱਪੜ ਕਹਿੰਦੇ ਆ, ਥੱਪੜ ਕੋਈ ਨਹੀਂ ਵੱਜਦਾ ਵੇਖਿਆ। ਜੇ ਤੁਸੀਂ ਵੱਜਦਾ ਵੇਖਿਆ ਤੇ ਦੱਸੋ। ਇੱਕ ਇਹ ਸਿਆਸਤ ਹੋ ਰਹੀ ਆ ਸਾਡੇ ਨਾਲ, ਬਿਲਕੁਲ ਧੱਕਾ ਹੋ ਰਿਹਾ ਵਾ। ਸਿਰਫ ਤੂੰ ਤੂੰ ਮੈਂ ਮੈਂ ਹੋਈ ਉਹਨਾਂ ਦਾ, ਕੋਈ ਮਾੜਾ ਮੋਟਾ ਉਹਨਾਂ ਦਾ ਹੋਇਆ ਵਾ ਤੇ ਜ਼ਿਆਦਾ ਗੱਲ ਨੂੰ ਵਧਾਤਾ ਕੰਗਣਾ ਨੇ। ਕੰਗਣਾ ਪਹਿਲਾਂ ਹੀ ਸਾਡੇ ਜ਼ਿਮੀਂਦਾਰਾਂ ਨਾਲ, ਕਿਸਾਨਾਂ ਨਾਲ ਲੱਗਦੀ, ਪੰਜਾਬ ਨਾਲ ਲੱਗਦੀ ਹੈ। ਸਾਡੀਆਂ
ਵੀ ਉਹਦੀ ਨੰਬਰ ਪਲੇਟ, ਨਾਮ ਪਲੇਟ ਵੇਖ ਕੇ ਕੰਮ ਵੱਧ ਗਿਆ ਸਾਰਾ।
ਹਾਂਜੀ, ਨਾ ਪਲੇਟ ਵੇਖ ਕੇ ਉਹਦਾ ਵੱਧ ਗਿਆ। ਉਹ ਕਿਉਂ ਸਿੱਖਾਂ ਨੂੰ ਵੇਖਣਾ ਨਹੀਂ ਚਾਹੁੰਦੀ। ਪਹਿਲਾਂ ਵੀ ਸਾਡੀਆਂ ਧੀਆਂ ਭੈਣਾਂ ਨੂੰ, ਮਾਵਾਂ ਨੂੰ ਕਿਹਾ ਉਹਨੇ ਟਕੇ ਟਕੇ ਦੀਆਂ ਵੀ 100-100 ਤੇ ਆਈਆਂ ਵਾ। ਤੁਸੀਂ ਵੇਂਹਦੇ ਰਹੇ ਆ ਕੀ ਬੋਲਦੀ ਰਹੀ ਕਿਸਾਨੀ ਸੰਘਰਸ਼ 'ਚ, ਕੀ ਇਹਦਾ ਅਹੁਦਾ ਕੀ ਸੀ? ਹੁਣ ਤੇ ਚੱਲ ਐਮਪੀ ਬਣ ਗਈ, ਉਦੋਂ ਕਿਉਂ ਬੋਲਦੀ ਰਹੀ ਏ? ਇੱਕ ਇਹ
ਵੀ ਉਹ ਅਹੁਦਾ ਲੈਣ ਲਈ ਸ਼ਾਇਦ ਬੋਲਦੀ ਰਹੀ, ਨਵਾਜਤਾ ਉਹਨਾਂ ਨੇ।
ਹਾਂਜੀ, ਇਹ ਐਕਟਰ ਹੀ ਆਪਦਾ ਐਕਟਰ ਦਾ ਪੁਣਾ ਕਰਦੀ।
ਹੁਣ ਉਹਨਾਂ ਦੀ ਭੈਣ ਬੋਲੀ ਸ਼ਾਇਦ ਉਹਨੂੰ ਵੀ ਮੈਂ ਵੀ ਐਮਪੀ ਬਣ ਜਾ ਜਦੋਂ।
ਹਾਂਜੀ, ਹੁਣ ਤੇ ਬਣ ਗਈ, ਉਦੋਂ ਕੀ ਅਹੁਦਾ ਸੀ ਇਹਦੇ ਕੋਲ, ਇਹ ਕਾਹਦੇ ਕਰਕੇ ਬੋਲਦੀ ਰਹੀ ਸਾਨੂੰ ਖਾਲਿਸਤਾਨੀ, ਉਦੋਂ ਵੀ ਦੱਸਦੀ ਰਹੀ ਆ। ਹਾਂਜੀ, ਇਹ ਪਹਿਲਾਂ ਤੋਂ ਹੀ ਸਾਡੇ ਕਿਸਾਨ।
ਇੱਥੇ ਫਿਰ ਪੂਰਾ ਸਵੇਰ ਦਾ ਮੈਨੂੰ ਲੱਗਦਾ ਇੱਥੇ ਅਸੀਂ ਵੀ ਨੋਟ ਕਰ ਰਹੇ ਹਾਂ, ਬਹੁਤ ਲੋਕ ਆ ਰਹੇ ਨੇ ਇਸ ਚੀਜ਼ ਨੂੰ ਲੈ ਕੇ, ਪਰਿਵਾਰ ਦਾ ਪਤਾ ਲੈਣ ਆ ਰਹੇ ਨੇ ਵੀ ਕੋਈ ਤੰਗੀ ਪਰੇਸ਼ਾਨੀ ਤਾਂ ਨਹੀਂ ਹੋ ਰਹੀ।
ਦੇਖੋ ਜੀ, ਦੋ ਚੀਜ਼ਾਂ ਵਾ। ਇੱਕ ਤੇ ਜਥੇਬੰਦੀ ਦਾ ਪਰਿਵਾਰ ਬਹੁਤ ਵੱਡਾ, ਸੂਬੇ ਦੇ ਆਗੂ ਆਏ ਆ, ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਆਏ ਆ, ਬਾਗੀ ਯੂਨੀਅਨ ਦੇ ਆਏ ਆ, ਹਰਿਆਣੇ ਤੋਂ ਆਏ ਆ, ਕਿਸਾਨ ਸੰਘਰਸ਼ ਕਮੇਟੀ ਦੇ ਆਏ ਆ।
ਅੱਛਾ।
ਤੇ ਇਹ ਇਸ ਤਰ੍ਹਾਂ ਜਿਹਨੂੰ ਜਿਹਨੂੰ ਵੀ ਪਤਾ ਲੱਗਦਾ ਉਹ ਸਾਰੇ ਆ। ਸਾਡਾ ਸਾਰਾ ਪਿੰਡ ਬੈਠਾ, ਸਾਡੇ ਭੈਣਾਂ ਤੋਂ ਸਾਡੇ ਚਾਚੇ ਤਾਏ ਜਿਹੜੇ ਆ ਉਹ ਵੀ ਇੱਥੇ ਪਹੁੰਚੇ ਆ, ਧਾਰਮਿਕ ਜਥੇਬੰਦੀਆਂ ਵੀ ਇੱਥੇ ਪਹੁੰਚੀਆਂ ਵਾ। ਚਲੋ ਅਸੀਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ।
ਪੋਲੀਟੀਕਲ ਲੀਡਰ ਆਇਆ?
ਨਹੀਂ, ਪੋਲੀਟੀਕਲ ਲੀਡਰ ਦੇਖੋ ਸਾਡੀ ਇਹਨਾਂ ਨਾਲ ਬਣਦੀ ਨਹੀਂ, ਸਿੱਧੀ ਜਿਹੜੀ ਗੱਲ ਆ।
ਨਹੀਂ, ਫਿਰ ਵੀ ਚੱਲ ਹੁੰਦਾ ਹੀ ਹੈ, ਕਿਉਂਕਿ ਇਹਨਾਂ ਨੇ ਤਾਂ ਬਿਆਨ ਦੇਣੇ ਹੀ ਹੁੰਦੇ ਸਿਆਸੀ।
ਉਹ ਚਲੋ ਫੋਨ ਫਾਨ ਆ ਰਹੇ ਆ, ਉਹਨਾਂ ਨੂੰ ਕਿਹਾ ਵੀ ਠੀਕ ਆ, ਅਸੀਂ ਤੁਹਾਡਾ ਧੰਨਵਾਦ ਆ, ਜਿੱਥੇ ਤੁਸੀਂ ਕੋਈ ਹੈਲਪ ਕਰ ਸਕਦੇ ਹੋ ਕਰੋ। ਤੇ ਬਾਕੀ ਅਸੀਂ ਜਥੇਬੰਦੀ ਤੌਰ ਤੇ ਜਿਹੜੀ ਉਹ ਗੱਲਬਾਤ ਕਰ ਰਹੇ ਹਾਂ। ਤੁਹਾਨੂੰ ਦੱਸਿਆ ਵੀ ਹੁਣੇ ਆਪਣੇ ਡੀਜੀਪੀ ਸਾਹਿਬ ਨਾਲ ਜਿਹੜੀ ਆ ਮੀਟਿੰਗ ਆ, ਘੰਟੇ ਦੇ ਵਿੱਚ ਵਿੱਚ ਜਿਹੜੀ ਉਹ ਸਾਰੀ ਗੱਲ ਬਾਹਰ ਆ ਜਾਣੀ ਆ। 9 ਤਰੀਕ ਨੂੰ ਫੇਰ ਜਿਹੜਾ ਅੰਬ ਸਾਹਿਬ ਇਕੱਠੇ ਹੋਣਾ ਵਾ, ਐਸਐਸਪੀ ਨੂੰ ਮੰਗ ਪੱਤਰ ਦਿਆਂਗੇ, ਧੱਕਾ ਨਹੀਂ ਹੋਣ ਦਿਆਂਗੇ। ਇਹ ਨਹੀਂ ਵੀ ਕੁਲਵਿੰਦਰ ਕੌਰ ਨਾਲ, ਕਿਸੇ ਨਾਲ ਵੀ ਧੱਕਾ ਨਹੀਂ ਹੋਣ ਦਿਆਂਗੇ। ਹਿੰਦੂ, ਮੁਸਲਮ, ਸਿੱਖ, ਈਸਾਈ ਸਾਰਿਆਂ ਵਾਸਤੇ ਲੜ ਰਹੇ ਆ। ਇਹ ਤੇ ਸਿਰਫ ਧਰਮ ਦੇ ਨਾਂ ਤੇ ਇੱਕ ਲੋਕਾਂ ਨੂੰ ਲੜਾ ਕੇ, ਜਿੱਦਣ ਲੋਕਾਂ ਨੂੰ ਧਰਮ ਦੀ ਸਮਝ ਆ ਗਈ ਨਾ, ਉਦਣ ਸਾਡਾ ਸਾਰਾ ਕੁਝ ਸਹੀ ਹੋ ਜਾਣਾ ਵਾ। ਸਿਰਫ ਧਰਮ ਦੇ ਨਾਂ ਤੇ ਲੜਾਇਆ ਜਾਂਦਾ ਵਾ, ਵੋਟ ਲਈ ਜਾਂਦੀ ਆ। ਜੇ ਕਿਤੇ ਧਰਮ ਤੋਂ ਪਾਸੇ ਹਟ ਕੇ ਬੀਜੇਪੀ ਇਲੈਕਸ਼ਨ ਲੜੇ ਤੇ ਜੇ ਇਹ 100 ਤੋਂ ਵੀ ਪਾਰ ਕਰ ਜਾਣਗੇ ਤੇ ਤਦ ਕਹਿ ਦਿਓ, ਜੇ ਧਰਮ ਤੋਂ ਪਾਸੇ ਹਟ ਕੇ ਇਲੈਕਸ਼ਨ ਨਹੀਂ ਲੜਨੀ ਤੇ ਬੈਲਟ ਪੇਪਰ ਤੇ ਲੜਨ ਤਾਂ ਵੀ 100 ਤੋਂ ਪਾਰ ਨਹੀਂ ਕਰਨਗੇ।
ਮਤਲਬ ਤੁਹਾਨੂੰ ਲੱਗਦਾ ਵੀ ਇਹ ਧਰਮ ਦੇ ਨਾਂ ਤੇ ਸਿਆਸਤ ਖੇਡ ਜਾਂਦੇ, ਜਿਵੇਂ ਹੁਣ ਬਿਆਨ ਦਿੱਤਾ ਦੂਜੇ ਵੋਟ ਪੱਕੀ ਕਰ ਜਾਂਦੇ, ਹਨਾ?
ਹਾਂ, ਧਰਮ ਦੇ ਨਾਂ ਤੇ ਹਮੇਸ਼ਾ ਜਿਹੜਾ ਵਾ ਲੋਕਾਂ ਨੂੰ ਭੜਕਾਇਆ ਜਾਂਦਾ ਵਾ। ਫਿਰ ਸਾਡੇ ਲੋਕਾਂ ਨੂੰ ਕਿਤੇ ਨਾ ਕਿਤੇ ਭਾਵਨਾਵਾਂ ਜੁੜੀਆਂ ਵਾ ਤੇ ਸਾਡੇ ਲੋਕ ਭਾਵਨਾਵਾਂ ਦੇ ਵਿੱਚ ਵਹਿ ਕੇ ਤੇ ਉਹ ਫਿਰ ਵਹਿ ਜਾਂਦੇ ਆ। ਤੇ ਜੇ ਕਿਤੇ ਮੁੱਦਿਆਂ ਦੇ ਉੱਪਰ ਗੱਲਬਾਤ ਕੀਤੀ ਜਾਵੇ, ਮੁੱਦਿਆਂ ਦੇ ਉੱਪਰ ਲੜਿਆ ਜਾਵੇ, ਜਿਸ ਤਰ੍ਹਾਂ ਅਸੀਂ ਕਿਸਾਨੀ ਦੇ ਮੁੱਦੇ ਲੈ ਕੇ ਲੜ ਰਹੇ ਹਾਂ, ਐਮਐਸਪੀ ਦੀ ਲੜਾਈ ਲੜ ਰਹੇ ਹਾਂ, ਬਿਜਲੀ ਸੋਧ ਬਿੱਲ ਦੀ ਲੜਾਈ ਲੜ ਰਹੇ ਹਾਂ, ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਮਾਫ ਕਰਨ ਦੀ ਗੱਲ ਸੀਗੀ, ਮੋਦੀ ਨੇ ਕਿਹਾ ਸੀਗਾ ਸਾਡੀ ਸਰਕਾਰ ਆਊਗੀ ਤੇ ਅਸੀਂ ਸਮੁੱਚਾ ਕਰਜ਼ਾ ਜਿਹੜਾ ਮਾਫ ਕਰਾਂਗੇ। ਇੱਕ ਬੰਨੇ ਤਾਂ ਨੀਰਜ ਮੋਦੀ ਵਰਗਿਆਂ ਦੇ 11,000 ਲੱਖ ਕਰੋੜ ਜਿਹੜੇ ਉਹ ਮਾਫ ਕੀਤੇ ਜਾ ਰਹੇ ਆ, ਇੱਕ ਬੰਨੇ ਸਾਡੇ 3 ਲੱਖ ਕਰੋੜ ਹੁਣ 4.5 3.75 ਕਰੋੜ ਲੱਖ ਦੇ ਕਰੀਬ ਪਹੁੰਚ ਗਿਆ ਵਾ। ਨਵੀਂ ਸਰਕਾਰ ਆਈ ਆ, ਇਹਨੇ ਵੀ ਬਥੇਰੇ ਲਏ ਆ, ਸਾਡਾ ਤੇ ਉਹ ਮਾਫ ਨਹੀਂ ਕੀਤਾ ਜਾ ਰਿਹਾ। ਤੇ ਇਹਨਾਂ ਦੇ ਮਰਨਾਊ ਚੱਟੇ ਵੱਟੇ ਪਾ ਕੇ ਤੇ ਜਿੰਨੇ ਵੀ ਇਹਨਾਂ ਦੇ ਕਾਰਪੋਰੇਟ ਘਰਾਣਿਆਂ ਦੇ ਦੱਲੇ ਦਲਾਲ ਆ, ਇਹਨਾਂ ਦੇ ਜਿਹੜੇ ਉਹ ਮਰਨਾਊ ਕਰਾਰ ਦੇ ਕੇ ਤੇ ਮਾਫ ਕੀਤੇ ਜਾ ਰਹੇ ਆ। ਜੇ ਮੁੱਦਿਆਂ ਤੇ ਲੜਨ ਤੇ ਮੁੱਦਿਆਂ ਤੇ ਅੱਜ ਅਸੀਂ ਲੜਾਈ ਲੜ ਰਹੇ ਹਾਂ, ਸਾਡੇ ਨਾਲ ਬਹਿੰਦੇ ਕਿਉਂ ਨਹੀਂ, ਕਿ ਕਿਉਂ ਭੱਜਦੇ ਆ? ਜਦੋਂ ਦਿੱਲੀ ਅੰਦੋਲਨ ਜਿਹੜਾ ਵਾ ਲੜਿਆ ਵਾ 2020-21 ਦੇ ਵਿੱਚ, ਇੱਕ ਘੱਟ 40 ਮੀਟਿੰਗਾਂ ਹੋਈਆਂ ਵਾ, ਇੱਕ ਘੱਟ 40 ਗਲਤੀਆਂ ਜਿਹੜੀਆਂ ਵਾ ਉਹਨਾਂ ਮੀਟਿੰਗਾਂ ਦੇ ਵਿੱਚ ਆਪ ਮੰਨਿਆ ਕਿ ਵਾਕਿਆ ਇਹਨਾਂ 'ਚ ਹੈਗੀਆਂ ਵਾ। ਤੇ ਜਦੋਂ ਇੰਨੀਆਂ ਗਲਤੀਆਂ ਹੀ ਆ ਤੇ ਫਿਰ ਉਹਦੇ ਵਿੱਚ ਚੰਗਾ ਕੀ ਸੀਗਾ? ਪਰ ਅਸੀਂ ਉਦੋਂ ਹੀ ਉੱਥੋਂ ਐਲਾਨ ਕਰਕੇ ਤੁਰੇ ਸੀਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਵੀ ਭਾਈ ਜੋ ਮੋਦੀ ਦੀ ਬਾਡੀ ਲੈਂਗੁਏਜ ਆ ਉਹ ਸਹੀ ਨਹੀਂ ਹੈਗੀ। ਉਹ ਕੀ ਕਹਿ ਰਿਹਾ ਕਿ ਕੁਝ ਲੋਕਾਂ ਨੂੰ ਅਸੀਂ ਸਮਝਾ ਨਹੀਂ ਪਾ ਰਹੇ, ਸਾਡੀ ਤਪੱਸਿਆ ਦੇ ਵਿੱਚ ਕੋਈ ਕਮੀ ਰਹਿ ਗਈ ਆ। ਤੇ ਸਾਨੂੰ ਪਤਾ ਸੀ ਇਹ ਦੁਬਾਰਾ ਫੇਰ ਭੁੱਖੇ ਸ਼ੇਰ ਦੀ ਤਰ੍ਹਾਂ ਆਊਗਾ ਤੇ ਫਿਰ ਉਹ ਦੂਜੀ ਤਰ੍ਹਾਂ ਨੀਤੀਆਂ ਬਣਾ ਕੇ ਫੇਰ ਆਏ ਆ। ਸਿਰਫ ਸਾਡੇ ਕੋਲ ਇਸ ਟਾਈਮ ਖੇਤੀ ਮੰਡੀ ਬਚੀ ਆ, ਨਹੀਂ ਤੇ ਸਾਡੀਆਂ ਸੜਕਾਂ ਵੀ ਗਈਆਂ, ਹਸਪੀਟਲ ਗਏ, BSNL ਗਿਆ, ਰੇਲਵੇ ਗਿਆ, ਜਹਾਜ਼ ਗਿਆ, ਮੈਡੀਕਲ ਗਿਆ। ਇਹ ਸਾਰੀਆਂ ਜਿਹੜੀਆਂ ਚੀਜ਼ਾਂ ਵਾ ਕਾਰਪੋਰੇਟ ਘਰਾਣੇ ਦੇ ਹਵਾਲੇ ਹੋ ਗਈਆਂ। ਅੱਜ ਨਿਗੂਣੀਆਂ ਜਿਹੜੀਆਂ ਉਹ ਚੱਲ ਰਹੀਆਂ ਵਾ। ਸਾਡੇ ਕੋਲ ਇੱਕ ਖੇਤੀ ਮੰਡੀ ਬਚੀ, ਉਹ ਵੀ ਪੰਜਾਬ ਤੇ ਹਰਿਆਣੇ ਕੋਲ, ਬਾਕੀ ਸਾਰੇ ਬੰਨੇ ਸਫਾਇਆ ਹੋਇਆ ਪਿਆ। ਇਸ ਕਰਕੇ ਜੇ ਕਿਤੇ ਮੁੱਦਿਆਂ ਤੇ ਆਣ ਕੇ ਸਾਡੇ ਨਾਲ ਗੱਲ ਕਰਨ ਤੇ ਕਦੇ ਨਹੀਂ ਕਰ ਸਕਦੇ। ਸਿਰਫ ਧਰਮ ਦੇ ਨਾਂ ਤੇ, ਜਾਤਾਂ ਪਾਤਾਂ, ਵਹਿਮਾਂ ਭਰਮਾਂ, ਕਰਮਾਂ ਕਾਂਡਾਂ ਦੇ ਨਾਂ ਤੇ ਸਾਨੂੰ ਜਿਹੜਾ ਉਹ ਲੜਾਇਆ ਜਾਂਦਾ ਵਾ।
ਸਿਆਸਤ ਹੁੰਦੀ ਹੈ।
ਸਾਡੇ ਕੁਝ ਲੋਕਾਂ ਨੂੰ ਜਿਹੜੀ ਇਹਦੀ ਅਜੇ ਸਮਝ ਨਹੀਂ ਆ ਰਹੀ। ਜਦੋਂ ਸਾਡੇ ਲੋਕਾਂ ਨੂੰ ਸਮਝ ਆ ਗਈ ਕਿ ਮਾਨਸ ਕੀ ਜਾਤ ਸਭੇ ਇੱਕ ਹੀ ਆ, ਤੇ ਉਸ ਦਿਨ ਜਿਹੜਾ ਵਾ ਉਹ ਦੇਸ਼ ਦਾ ਭਲਾ ਹੋਣਾ ਵਾ। ਇੱਕ ਨਾ ਇੱਕ ਦਿਨ ਜਿਹੜਾ ਉਹ ਸੱਚ ਦਾ ਰਾਜ ਜ਼ਰੂਰ ਆਉਣਾ ਵਾ।
ਜੀ। ਇੱਕ ਮੈਂ ਜਾਣਕਾਰੀ ਲੈਣਾ ਚਾਹੁੰਦਾ ਸੀ, ਕਹਿੰਦੇ ਕਿ ਉਹ ਵਧੀਆ ਇੱਕ ਪਲੇਅਰ ਵੀ ਸੀਗੇ, ਕਬੱਡੀ ਦੇ ਖਿਡਾਰੀ ਵੀ ਰਹੇ ਨੇ ਕੁਲਵਿੰਦਰ ਕੌਰ?
ਠੀਕ ਹੈ। ਨਹੀਂ, ਸਰਕਲ ਸਟਾਈਲ ਉਹਨਾਂ ਥੋੜੀ ਕਬੱਡੀ ਖੇਡੀ ਆ, ਵੈਸੇ ਉਹ ਐਥਲੀਟ ਸੀਗੇ। ਜਿਹੜੀ ਉਹਨਾਂ ਦੀ ਮੇਨ ਗੇਮ ਸੀ ਉਹ ਐਥਲੀਟ ਸੀਗੇ। ਉਹਦੇ ਵਿੱਚੋਂ ਹੀ ਫਿਰ ਉਹਨਾਂ ਨੂੰ ਜਿਹੜੀ ਆ ਹਾਂ, ਥੋੜਾ ਚਿਰ ਉਹਨਾਂ ਖੇਡੀ ਆ, ਸਰਕਲ ਖੇਡੀ ਆ, ਨੈਸ਼ਨਲ ਨਹੀਂ ਉਹਨਾਂ ਨੇ ਖੇਡੀ, ਪਰ ਉਹ ਜਿਹੜੀ ਨੈਸ਼ਨਲ ਗੇਮ ਸੀ ਉਹਨਾਂ ਦੀ ਉਹ ਐਥਲੀਟ ਸੀਗੀ।
ਕਬੱਡੀ ਖੇਡਦੇ ਰਹੇ ਆ?
ਉਹਦੇ ਵਿੱਚ ਉਹਨਾਂ ਨੇ ਕਾਫੀ ਜ਼ਿਲ੍ਹਾ ਪੱਧਰ ਤੇ, ਪੰਜਾਬ ਪੱਧਰ ਤੇ, ਜ਼ੋਨ ਪੱਧਰ ਤੇ ਜਿਹੜੇ ਆ ਉਹ ਮੈਡਲ ਜਿਹੜੇ ਉਹ ਹਾਸਲ ਕੀਤੇ ਆ। ਉਦੋਂ ਬਾਅਦ ਉਹਨਾਂ ਨੇ ਬਹੁਤ ਟਰਾਈਆਂ ਕੀਤੀਆਂ ਨੇ ਵੀ ਜਾਂਦੇ ਉਹਨਾਂ ਨੂੰ ਨੌਕਰੀ ਮਿਲ ਗਈ ਸੀ। ਬਹੁਤ ਟਰਾਈਆਂ ਕਰਨ ਦੇ ਬਾਵਜੂਦ ਜਿਹੜੀ ਉਹਨਾਂ ਨੇ ਹਿੰਮਤ ਹੌਸਲਾ ਜਿਹੜਾ ਉਹ ਨਹੀਂ ਛੱਡਿਆ ਤੇ ਉਹਨਾਂ ਨੂੰ ਜਿਹੜੀ ਉਹ ਭਰਤੀ ਹੋਏ ਆ, ਉਹਨਾਂ ਨੂੰ ਨੌਕਰੀ ਮਿਲੀ।
ਕੱਦ ਕਾਠ ਤੋਂ ਵੈਸੇ ਹੀ ਡਰ ਗਈ ਮੈਨੂੰ ਲੱਗਦਾ ਕੰਗਣਾ। ਉਹ ਕਹਿੰਦੇ ਕਿ ਕਬੱਡੀ ਦੀ ਪਲੇਅਰ ਸੀ, ਇਹ ਗੱਲਾਂ ਚੱਲ ਰਹੀਆਂ ਨਾ, ਮੈਂ ਤਾਂ ਸਵਾਲ ਕੀਤਾ ਸੀ।
ਦੇਖੋ, ਜ਼ਿਮੀਂਦਾਰਾਂ ਦੇ ਘਰ ਦੇ ਵਿੱਚ ਆਮ ਹੀ ਬੰਦਾ ਤਕੜਾ ਹੁੰਦਾ ਹਨਾ।
ਖੁੱਲੀ ਖੁਰਾਕ ਖਾਧੀ ਹੁੰਦੀ
ਠੀਕ ਆ ਜੀ। ਕੀ ਕਹਿੰਦੇ ਹੁੰਦੇ, ਪੰਜਾਬ ਦੇ ਤਾਂ ਲਾਲੇ ਨਹੀਂ ਦਬਦੇ ਤੇ ਇਹਨਾਂ ਦਾ ਤੇ ਕਹਿਣਾ ਹੀ ਕੀ। ਠੀਕ ਆ ਜੀ।
ਜਿਹੜੇ ਤਾਂ ਜੰਮੇ ਹੀ ਇੱਥੇ 6 ਕਿਲੋਮੀਟਰ ਸਾਈਕਲ
ਪੰਜਾਬ ਦਾ ਜਿਹੜਾ ਕਹੀ ਜਾਂਦੇ ਨਾ ਹਿੰਦੂ ਮੁਸਲਮ ਸਿੱਖ ਈਸਾਈ, ਸਭ ਤੋਂ ਪਹਿਲਾਂ ਜਿਹੜਾ ਪੰਜਾਬ ਦੇ ਵਿੱਚ ਰਹਿ ਰਿਹਾ ਉਹ ਪੰਜਾਬੀ। ਇਹ ਜਿਹੜਾ ਹਿੰਦੂ ਮੁਸਲਮ ਸਿੱਖ ਈਸਾਈ ਦਾ ਪਾੜਾ ਨਾ, ਇਹ ਜਿੰਨਾ ਚਿਰ ਖਤਮ ਨਹੀਂ ਹੁੰਦਾ ਓਨਾ ਚਿਰ ਸਾਡਾ ਸੁਧਾਰ ਹੋਣ ਵਾਲਾ ਨਹੀਂ। ਅਸੀਂ ਤਾਂ ਬਹੁਤ ਜ਼ੋਰ ਲਾਉਂਦੇ ਆ ਭਾਈ ਮਾਨਸ ਕੀ ਜਾਤ ਸਭੇ ਇੱਕ ਲਿਆਓ, ਕਿਹਦੇ ਨਾਲ ਬਹਿਣਾ ਵਾ, ਕਿਹਦੇ ਨਾਲ ਰਹਿਣਾ ਵਾ, ਕਿਹਦੇ ਨਾਲ ਤੁਸੀਂ ਕਹੋ ਖਾਣ ਨੂੰ, ਮੈਂ ਹੁਣੇ ਖਾਣ ਨੂੰ ਰੋਟੀ ਤਿਆਰ ਆ। ਕੋਈ ਇਦਾਂ ਦਾ ਨਹੀਂ ਹੈ।
ਜੀ, ਇੱਕ ਜੇਕਰ ਕੋਈ ਪ੍ਰੋਬਲਮ ਆਉਂਦੀ ਆ, ਮੰਨ ਲਓ ਤੁਹਾਡੇ ਤੱਕ ਕੋਈ ਸੁਨੇਹਾ ਆਉਂਦਾ ਕਿ ਉਹਦੀ ਕਾਲ ਦਿੱਤੀ ਜਾਊਗੀ, ਫਿਰ ਲੋਕਾਂ ਨੂੰ ਦੱਸਿਆ ਜਾਊਗਾ ਵੀ ਆਹ ਪ੍ਰੋਬਲਮ ਆ ਗਈ, ਜਾਂ ਤੁਸੀਂ ਕਿਸੇ ਨੂੰ ਮਿਲਣਾ, ਜਾਂ ਉਸ ਤੋਂ ਪਹਿਲਾਂ ਮੈਸੇਜ ਦਿੱਤਾ ਜਾਊਗਾ?
ਦੇਖੋ ਜੀ, ਮੇਰੇ ਮੈਸੇਜ ਦੇਣ ਤੋਂ ਪਹਿਲਾਂ ਦੋਵੇਂ ਫੋਰਮ ਤਤਪਰ ਖੜੇ ਆ। ਹੁਣ ਬਾਰਡਰ ਵਾਲੇ।
ਬਾਰਡਰ ਵਾਲੇ।
ਤਾਂ ਮੈਂ ਕਹਿ ਰਿਹਾ ਨਾ ਵੀ ਹੁਣੇ ਅੱਧੇ ਪੌਣੇ ਘੰਟੇ ਬਾਅਦ ਡੀਜੀਪੀ ਨਾਲ ਉਹਨਾਂ ਦੀ ਮੀਟਿੰਗ ਆ। ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ ਜਿਹੜੇ ਆਪਣਾ ਫੋਰਮ ਲੈ ਕੇ ਪਹੁੰਚ ਰਹੇ ਆ। 9 ਤਰੀਕ ਦੀ ਜਿਹੜੀ ਆ ਅੰਬ ਸਾਹਿਬ ਦੀ ਕਾਲ ਦੇਤੀ ਉਹਨਾਂ ਨੇ, ਦੇਤੀ ਆ 9 ਤਰੀਕ ਨੂੰ।
ਪਹਿਲਾਂ ਹੀ ਦੇਤੀ।
ਅੱਜ 7 ਆ, ਕੱਲ 8 ਤੇ ਪਰਸੋਂ 9। ਪਰਸੋਂ 9 ਨੂੰ ਉੱਥੇ ਵੱਡਾ ਇਕੱਠ ਹੋਊਗਾ।
ਜੀ, ਜਿਵੇਂ ਇਲੈਕਸ਼ਨਾਂ ਦੇ ਵਿੱਚ ਥੋੜਾ ਬਹੁਤਾ ਉਤਰਾਅ ਚੜ੍ਹਾਅ ਚਲੋ ਆਉਂਦਾ ਹੀ ਆ ਧਰਨਿਆਂ 'ਚ, ਕਿਉਂਕਿ ਲੋਕ ਪਿੱਛੇ ਵੀ ਆਏ ਹੋਣਗੇ, ਥੋੜੇ ਥੋੜੇ ਰਹਿ ਜਾਂਦੇ ਆ। ਇੱਕ ਮੈਨੂੰ ਲੱਗਦਾ ਕਿਸਾਨੀ ਨੂੰ ਵੀ ਵੱਡਾ ਬੂਸਟ ਮਿਲੂਗਾ, ਸਰਕਾਰ ਦੀ ਨਿਗਾਹ 'ਚ ਫਿਰ ਜਾਊਗਾ ਵੀ ਇਹ ਤਾਂ ਬਾਰਡਰਾਂ ਤੇ ਬੈਠੇ ਹੋਏ, ਇਹਨਾਂ ਦਾ ਵੀ ਹੱਲ ਕਰਨਾ ਪੈਣਾ।
ਦੇਖੋ, ਅੱਜ ਜੇ ਮੋਦੀ ਇੱਕ 240 ਨੂੰ ਪਾਰ ਨਹੀਂ ਕਰ ਸਕਿਆ ਤੇ ਇਹ ਕਿਸਾਨਾਂ ਦੀ ਦੇਣ ਆ। ਇਹ ਸ਼ੁਭਕਰਨ ਸਿੰਘ ਨੌਜਵਾਨ ਜਿਹੜਾ ਵਾ, 21 ਸਾਲ ਦਾ ਨੌਜਵਾਨ ਜਿਹਨੇ ਹਕੂਮਤ ਦੀ ਗੋਲੀ ਆਪਣੇ ਸਿਰ ਦੇ ਵਿੱਚ ਠੰਡੀ ਕੀਤੀ ਆ, ਇਹ ਉਹਦੀ ਦੇਣ ਆ, ਜਿਹਦੇ ਕਲਸ ਜਿਹੜੇ ਆ ਸਾਰੇ ਭਾਰਤ ਦੇ ਵਿੱਚ ਗਏ ਆ।
ਕਿਉਂਕਿ ਕੁਝ ਲੋਕਾਂ ਦਾ ਜਿਹੜੇ ਅਖੌਤੀ ਬੁੱਧੀਜੀਵੀ ਆ, ਇਹ ਕਹਿ ਰਹੇ ਸੀ ਵੀ ਇਹ ਅੰਦੋਲਨ ਕਰਨ ਦਾ ਸਮਾਂ ਨਹੀਂ। ਦੇਖੋ, ਜਦੋਂ ਅਸੀਂ ਅੰਦੋਲਨ ਕੀਤਾ ਵਾ, ਕਾਲੇ ਕਾਨੂੰਨ ਵਾਪਸ ਹੋਏ ਆ, ਤੇ ਜਿਹੜੀਆਂ ਚਾਰ ਮੰਗਾਂ ਦੇ ਉੱਪਰ ਸਹਿਮਤੀ ਬਣੀ ਸੀ, ਉਹ ਮੋਦੀ ਸਾਹਿਬ ਨਾਲ ਬਣੀ ਸੀ। ਪਹਿਲੀ ਸੀਗੀ ਐਮਐਸਪੀ ਦਾ ਗਰੰਟਰ ਕਾਨੂੰਨ ਦਿੱਤਾ ਜਾਊਗਾ।
ਜੀ।
ਦੂਸਰਾ ਸੀ ਵੀ ਬਿਜਲੀ ਸੋਧ ਬਿੱਲ ਜਿਹੜਾ ਵਾ 2020 ਨੂੰ ਰੱਦ ਕੀਤਾ ਜਾਊਗਾ, ਇਹ ਰਾਜਾਂ ਦਾ ਵਿਸ਼ਾ ਵਾ, ਉਹ ਤੇ ਛੱਡਿਆ ਜਾਊਗਾ। ਤੀਜਾ ਹੈਗਾ ਸੀ ਵੀ ਜਿੰਨੇ ਵੀ ਆਪਣੇ ਕਿਸਾਨਾਂ ਮਜ਼ਦੂਰਾਂ ਤੇ ਪਰਚੇ ਹੋਏ ਆ, ਇਹ ਸਾਰੇ ਰੱਦ ਕੀਤੇ ਜਾਣਗੇ, ਜਦੋਂ ਸਾਡਾ ਸਮਝੌਤਾ ਹੀ ਹੋ ਗਿਆ। ਤੇ ਚੌਥਾ ਸੀ ਵੀ ਲਖੀਮਪੁਰ ਖੀਰੀ ਦੇ ਜਿਹੜੇ ਅਜੇ ਮਿਸ਼ਰਾ ਟੈਣੀ ਹੋਣੀ ਆ, ਜਿਨ੍ਹਾਂ ਨੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਜਿਹੜਾ ਦੜ ਕੇ ਮਾਰਤਾ, ਉਹਨਾਂ ਦੇ ਉੱਪਰ 120 ਬੀ ਦਾ ਜਿਹੜਾ ਸਾਜ਼ਿਸ਼ ਕਰਨ ਦਾ ਜਿਹੜਾ ਪਰਚਾ ਵਾ ਉਹ ਕੀਤਾ ਜਾਊਗਾ ਕਰਕੇ ਤੇ ਉਹਨਾਂ ਨੂੰ ਜਿਹੜਾ ਵਾ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। ਜਦੋਂ ਇਹਨਾਂ ਸਮਾਂ ਲੰਘ ਗਿਆ, ਸਾਲ ਲੰਘ ਗਿਆ, 1.5 ਸਾਲ ਲੰਘ ਗਿਆ, ਤੇ ਮੋਦੀ ਇਹਨਾਂ ਚੀਜ਼ਾਂ ਤੋਂ ਮੁੱਕਰਦਾ ਸਾਫ਼ ਦਿਖਾਈ ਦਿੱਤਾ। ਤੇ ਸਾਡੀ ਉਹ ਸਮੇਂ ਦੀ ਮੰਗ ਸੀ ਵੀ ਅਸੀਂ ਉਹਦੇ ਬੂਹੇ ਤੇ ਜਾ ਕੇ ਬਹੀਏ। ਜੇ ਅਸੀਂ ਹੁਣ ਬਹਿੰਦੇ ਨਾ, ਮੋਦੀ ਹਾਰ ਜਾਂਦਾ। ਅੱਜ ਵੀ ਡਾਵਾਂ ਡੋਲ ਪਈ ਆ ਸਰਕਾਰ, ਲੇਲੜੀਆਂ ਕੱਢ ਰਿਹਾ ਮੋਦੀ। ਜਿਨ੍ਹਾਂ ਨੂੰ ਮੋਦੀ ਕਦੇ ਗਾਲਾਂ ਕੱਢਦਾ ਸੀ, ਲਾਗੇ ਨਹੀਂ ਸੀ ਲਾਉਂਦਾ, ਅੱਜ ਖਿੱਚ ਖਿੱਚ ਕੇ ਤੁਸੀਂ ਵੇਖਿਆ ਨਾ ਕੁਰਸੀ ਤੇ ਬਹਾ ਰਿਹਾ ਉਹਨਾਂ ਨੂੰ ਵੀ ਆ ਜਾਓ, ਆ ਜਾਓ।
ਮੰਤਰੀ ਪੁਣਾ, ਸਪੀਕਰ ਸਭ ਕੁਝ ਦਿੱਤੀ ਜਾਂਦਾ।
ਹਾਂ, ਸਾਰਾ ਕੁਝ ਦੇ ਰਿਹਾ ਵਾ ਵੀ ਹੁਣ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਮੇਰੇ ਵੱਲ ਆ ਜਾਓ।
ਹਾਂ,
ਇਸ ਕਰਕੇ ਅਸੀਂ ਜਾ ਕੇ ਉਸ ਟਾਈਮ,
ਉਹ ਵੀ ਤਾਂ ਚੱਲਦੇ ਸੰਸਦ ਚੋਂ ਇੱਕ ਵਾਰੀ ਉੱਠ ਕੇ ਬਾਹਰ ਨੂੰ ਜਾਂਦੇ ਆ ਵੀ ਹੋਰ ਭਾਰੇ ਪਈ ਜਾਂਦੇ ਆ।
ਠੀਕ ਹੈ ਜੀ, ਤੇ ਸੈਂਕੜੇ ਜਥੇਬੰਦੀਆਂ ਜਿਹੜੀਆਂ ਵੱਡੇ ਦੋ ਫੋਰਮ ਬਣੇ ਆ, ਤੇ ਅਸੀਂ ਜਾ ਕੇ ਆਪਣੇ ਸ਼ੰਭੂ ਤੇ ਖਨੌਰੀ, ਰਤਨਪੁਰਾ ਰਾਜਸਥਾਨ ਦੇ ਵਿੱਚ ਤੇ ਹੋਰ ਵੀ ਜਿਹੜੇ ਆ ਸਾਡੇ ਮੋਰਚੇ ਲੱਗੇ ਹੋਏ ਆ, ਬਹੁਤ ਵੱਡੀ ਪੱਧਰ ਤੇ ਲੱਗੇ ਹੋਏ ਆ।
ਜੀ
ਉਹਨਾਂ ਮੋਰਚਿਆਂ ਦੀ ਦੇਣ ਆ ਵੀ ਅੱਜ ਮੋਦੀ ਨੂੰ ਸਾਰੇ ਲੋਕ ਥੂ ਥੂ ਕਰ ਰਹੇ ਆ ਤੇ ਸਵਾਲ ਪੁੱਛੇ ਜਾ ਰਹੇ ਆ। ਜਿਹੜੇ ਲੋਕ ਕਹਿੰਦੇ ਆ ਵੀ ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਰਹਿੰਦੇ ਆ, ਇਹ ਡੈਮੋਕ੍ਰੇਸੀ ਦੇਸ਼ ਆ, ਤੇ ਦੱਸੋ ਸਾਨੂੰ ਵੀ ਸਾਨੂੰ ਕਿਹੜੇ ਸੰਵਿਧਾਨ ਦੀ ਕਿਹੜੀ ਧਾਰਾ ਦੇ ਵਿੱਚ ਬਾਰਡਰਾਂ ਦੇ ਉੱਪਰ ਕੰਧਾਂ ਕਰਕੇ ਕਿੱਲ ਗੱਡ ਕੇ ਡੱਕਰਿਆ ਆ? ਇਹਨਾਂ ਕੋਈ ਇਹ ਸਵਾਲ ਦਾ ਜਵਾਬ ਨਹੀਂ ਹੈਗਾ, ਨਾ ਇਹ ਦੇ ਹੀ ਰਹੇ ਆ, ਤਾਨਾਸ਼ਾਹੀ ਹੈ।
ਜੀ, ਇੱਕ ਲੋਕਾਂ ਦੇ ਵੱਲੋਂ ਕਈ ਤਰ੍ਹਾਂ ਦੀ ਖੁਸ਼ੀ ਮਨਾਈ ਜਾ ਰਹੀ ਹੈ, ਆਪੋ ਆਪਣੀਆਂ ਭਾਵਨਾ ਹੁੰਦੀਆਂ, ਚਲੋ ਪਰਿਵਾਰ ਦੀ ਪਤਾ ਨਹੀਂ ਕੀ ਆ, ਲੱਡੂ ਵੰਡੇ ਜਾ ਰਹੇ, ਬੜਾ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਹੈ, ਕੋਈ ਉਹਦੇ ਤੇ ਕੋਈ ਬਿਆਨ ਦੇਣਾ?
ਨਹੀਂ, ਦੇਖੋ, ਹਰੇਕ ਬੰਦੇ ਦੀ ਆਪੋ ਆਪਣੀ ਜਿਹੜੀ ਆ ਭਾਵਨਾਵਾਂ ਵਾ, ਉਹਦੀਆਂ ਕਿੱਥੇ ਜੁੜੀਆਂ ਵਾ, ਉਹ ਕੀ ਸੋਚਦਾ ਵਾ, ਕੀ ਕਰਦਾ ਵਾ, ਉਹਨੂੰ ਆਪਣਾ ਹੱਕ।
ਹਰਿਆਣੇ 'ਚ ਜਸ਼ਨ ਮਨਾਏ ਜਾ ਰਹੇ, ਬੜੀਆਂ ਗੱਲਾਂ ਆ ਰਹੀਆਂ।
ਹਾਂ, ਦੇਖੋ, ਸਾਨੂੰ ਫੋਨ ਵੇਖਣ ਦਾ ਮੈਨੂੰ ਸਮਾਂ ਨਹੀਂ ਮਿਲ ਰਿਹਾ। ਮੈਂ ਤਾਂ ਜਿੰਨੀ ਗੱਲ ਕਰ ਰਿਹਾ ਵਾਂ ਡਾਇਰੈਕਟ ਤੁਹਾਡੇ ਨਾਲ ਕਰ ਰਿਹਾ, ਜੋ ਮੇਰੇ ਕੋਲ ਜਾਣਕਾਰੀ ਮਿਲਦੀ ਆ ਭੈਣ ਭਰਾਵਾਂ ਤੋਂ ਮਿਲਦੀ ਆ, ਕੁਛ ਆਪਣੀ ਜਿਹੜੀ ਬੁੱਧੀ ਹੁੰਦੀ ਆ ਬੰਦਾ ਉਹਨੂੰ ਖੋਲ ਕੇ ਰੱਖਦਾ ਵਾ। ਇਹ ਇੱਕ ਮਿੰਟ ਨਹੀਂ ਮਿਲ ਰਿਹਾ ਕਿ ਮੈਂ ਕਿਸ ਤਰ੍ਹਾਂ ਕੋਈ ਬਿਆਨ ਸੁਣ ਲਾਂ। ਆਗੂਆਂ ਦਾ ਬਿਆਨ ਆਇਆ ਸੀ, ਮੇਰੇ ਵਾਸਤੇ ਸੁਣਨਾ ਬਹੁਤ ਜ਼ਰੂਰੀ ਸੀਗਾ। ਹਾਂ, ਲੋਕਾਂ ਦੀਆਂ ਭਾਵਨਾਵਾਂ ਵਾ, ਜਦੋਂ ਉਹ ਟਕੇ ਟਕੇ ਦੇ ਇਹੋ ਜਿਹੇ ਬਿਆਨ ਦਿੱਤੇ ਆ, ਉਹਦੇ ਖਿਲਾਫ ਜਿਹੜਾ ਕੇਸ ਵੀ ਕੀਤਾ ਹੋਇਆ ਵਾ ਤੇ ਉਹ ਕੇਸ ਗਾਂਹ ਹੀ ਨਹੀਂ ਚੱਲਿਆ। ਉਹ ਚੱਲਿਆ ਹੁੰਦਾ, ਇਨਸਾਫ ਮਿਲਿਆ ਹੁੰਦਾ, ਉੱਥੇ ਉਹਨੇ ਕੋਈ ਆਪਣੀ ਮਾਫੀ ਮੰਗੀ ਹੁੰਦੀ, ਕੋਈ ਰਿਟਨ 'ਚ ਦਿੱਤਾ ਹੁੰਦਾ, ਸ਼ਾਇਦ ਆਹ ਗੱਲ ਜਿਹੜੀ ਆ ਸਾਡੀ ਭੈਣ ਨੂੰ ਨਾ ਕਹਿਣੀ ਪੈਂਦੀ ਤੇ ਹੋ ਸਕਦਾ ਵੀ ਇੰਨਾ ਜਿਹੜਾ ਮਸਲਾ ਵੀ ਨਾ ਬਣਦਾ। ਇਹ ਸਾਰਾ ਕੁਝ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਸਾਰਾ ਕਲੀਅਰ ਹੋਊਗਾ।
ਤੁਹਾਡੇ ਤੋਂ ਛੋਟੇ ਸੀ ਭੈਣ ਤੁਹਾਡੀ?
ਹਾਂ, ਮੇਰੇ ਤੋਂ ਛੋਟੇ ਆ ਜੀ, ਮੇਰੇ ਤੋਂ ਛੋਟੇ।
ਜੀ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ।